ਇਹਦਾ ਬਿਨਾਂ ਸ਼ੱਕ ਕੈਨੇਡਾ ਤੇ ਬਹੁਤ ਡੂੰਘਾ ਅਸਰ ਪੈ ਰਿਹਾ, ਸਾਰਾ ਕੁਝ ਕੈਨੇਡਾ ਦਾ ਹਿੱਲਿਆ ਪਿਆ। Trump ਨੇ ਜਿਹੜੀ ਹੁਣ ਨੀਤੀ ਬਣਾਈ ਹੈ, ਜਿਸ ਕਿਸਮ ਦੀ ਉਹਨਾਂ ਨੇ ਪਾਲਿਸੀਜ਼ ਲੈ ਕੇ ਆਂਦੀਆਂ, ਉਹਦੇ ਨਾਲ ਕੈਨੇਡਾ ਦੀ Economy ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ। ਦੂਜੀ ਵੱਡੀ ਗੱਲ ਆ ਕਿ ਕੈਨੇਡਾ ਬਹੁਤ ਲੰਬੇ ਸਮੇਂ ਤੋਂ America ਦੇ ਉੱਤੇ ਡਿਪੈਂਡ ਕਰਦਾ ਆ ਰਿਹਾ। ਦਾ ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਆ, ਸਾਰੀ ਦੁਨੀਆ ਉਹਦੇ ਆਲੇ ਦੁਆਲੇ ਕਿਸੇ ਨਾ ਕਿਸੇ ਤਰੀਕੇ ਨਾਲ ਜੁੜੀ ਆ, ਘੁੰਮਦੀ ਸੀ।
ਜੀ।
ਜਦੋਂ ਉਹਨੇ ਸਖਤੀ ਕੀਤੀ ਆ, ਉਸ ਸਖਤੀ ਨੇ ਜਿੱਥੇ ਸਾਰੀ ਦੁਨੀਆ ਨੂੰ ਹਿਲਾਇਆ, ਉਹਦੇ ਨਾਲ ਹੀ ਕੈਨੇਡਾ ਨੂੰ ਵੀ ਅਸਰ ਪਾਇਆ।
B C nine M show ਦੇ ਵਿੱਚ ਹੁਣ ਸਮਾਂ ਹੋ ਚੁੱਕਿਆ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦਾ। ਜਸਕਰਨ ਜੀ ਸਾਡੇ ਨਾਲ ਨੇ। ਜਸਕਰਨ ਜੀ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਸ਼ੁਕਰੀਆ
ਜਸਕਰਨ ਜੀ, ਜਦੋਂ ਕੈਨੇਡਾ America ਦੀ ਅਸੀਂ ਗੱਲ ਕਰਦੇ ਹਾਂ, ਇਹ ਮੰਨਿਆ ਜਾਂਦਾ ਹੈ ਕਿ ਚੰਗੇ ਅਲਾਈਜ਼ ਨੇ, ਚੰਗੇ ਗੁਆਂਢੀ ਨੇ, ਪਰ ਜਿਹੜੀਆਂ ਅਮਰੀਕਾ ਦੀਆਂ ਪਾਲਿਸੀਜ਼ ਬਣਦੀਆਂ ਨੇ ਜਾਂ ਹੁਣ ਜੋ ਕੁਝ ਹੋ ਰਿਹਾ Trump ਐਡਮਿਨਿਸਟ੍ਰੇਸ਼ਨ ਦੇ ਵਿੱਚ, ਇਹਦਾ ਕੈਨੇਡਾ ਤੇ ਕਿੰਨਾ ਕੁ ਅਸਰ ਪੈਂਦਾ?
ਜੀ। ਇਹਦਾ ਬਿਨਾਂ ਸ਼ੱਕ ਕੈਨੇਡਾ ਤੇ ਬਹੁਤ ਡੂੰਘਾ ਅਸਰ ਪੈ ਰਿਹਾ, ਸਾਰਾ ਕੁਝ ਕੈਨੇਡਾ ਦਾ ਹਿੱਲਿਆ ਪਿਆ, ਕਿਉਂਕਿ ਦਸ ਗੁਣਾ ਲਗਭਗ Economy ਦਾ, ਪੋਪੂਲੇਸ਼ਨ ਦਾ, ਸਾਰੇ ਕੁਝ ਦਾ ਫਰਕ ਹੈ America ਦੇ ਨਾਲ। ਦੂਜੀ ਵੱਡੀ ਗੱਲ ਆ ਕਿ ਕੈਨੇਡਾ ਬਹੁਤ ਲੰਬੇ ਸਮੇਂ ਤੋਂ America ਦੇ ਉੱਤੇ ਡਿਪੈਂਡ ਕਰਦਾ ਆ ਰਿਹਾ। America ਚਾਹੇ ਉਹ ਸਿਕਿਉਰਿਟੀ ਦੇ ਪੱਖ ਤੋਂ ਹੋਵੇ, ਫੌਜ ਦੇ ਪੱਖ ਤੋਂ ਹੋਵੇ ਜਾਂ ਦੂਜਾ ਟ੍ਰੇਡ ਦੇ ਪੱਖ ਤੋਂ ਹੋਵੇ, ਕੈਨੇਡਾ ਬੇਸਿਕਲੀ America ਦੇ ਉੱਤੇ ਨਿਰਭਰ ਕਰਦਾ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਇੱਕਦਮ ਜਿਹੜੇ ਕਿ ਐਕਸਪੈਕਟਡ ਨਹੀਂ ਸੀਗੇ, ਰਾਸ਼ਟਰਪਤੀ Trump ਨੇ ਜਿਹੜੀ ਹੁਣ ਨੀਤੀ ਬਣਾਈ ਹੈ, ਜਿਸ ਕਿਸਮ ਦੀ ਉਹਨਾਂ ਨੇ ਪਾਲਿਸੀਜ਼ ਲੈ ਕੇ ਆਂਦੀਆਂ, ਉਹਦੇ ਨਾਲ ਕੈਨੇਡਾ ਦੀ Economy ਦੇ ਉੱਤੇ ਬਹੁਤ ਮਾੜਾ ਅਸਰ ਪੈ ਰਿਹਾ। ਇੱਕ ਤੇ ਗੱਲ ਇਹ ਵੀ ਕਹਿ ਰਹੀ ਕਿ ਇੱਥੇ ਸਰਵਾਈਵ ਕਰਨਾ ਮੁਸ਼ਕਲ ਹੋ ਜਾਊਗਾ ਕੈਨੇਡਾ ਦਾ, ਜਿਸ ਤਰ੍ਹਾਂ ਆਰਥਿਕ ਮਾਹਰ ਕਹਿੰਦੇ ਸੀ, ਲਗਭਗ ਉਹੀ ਕੁਛ ਇਸ ਵੇਲੇ ਕੈਨੇਡਾ ਦੇ ਵਿੱਚ ਵਾਪਰ ਰਿਹਾ ਆ।
ਜੀ
ਦੂਜੀ ਗੱਲ ਇਹ ਹੈ ਕਿ ਜਿਹੜੀਆਂ America ਦੀਆਂ ਪਾਲਿਸੀ ਦਾ ਸਿੱਧਾ ਮਾੜਾ ਅਸਰ ਤਾਂ ਪੈਣਾ ਹੀ ਪੈਣਾ ਆ, ਕਿ ਉਹਨੇ ਟੈਰਿਫ ਲਾ ਦਿੱਤੇ ਸਾਰੇ ਕੁਝ ਦੇ ਉੱਤੇ। ਹੁਣ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਉਸ ਵੇਲੇ ਅੱਜ ਸਾਡੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਜਿਹੜੇ ਨੇ ਉਹ ਪ੍ਰੈਜ਼ੀਡੈਂਟ Trump ਦੇ ਨਾਲ ਗੱਲਬਾਤ ਕਰ ਰਹੇ ਆ। ਅੱਜ ਦਿਨ ਦੇ ਵਿੱਚ ਅੱਗੇ ਚੱਲ ਕੇ ਸਾਨੂੰ ਇਹ ਗੱਲ ਪਤਾ ਲੱਗੂਗੀ। ਉਹਦੇ ਵਿੱਚ ਉਹ ਕੀ ਕਰਦੇ ਉਹ ਤੇ ਇੱਕ ਵੱਖਰੀ ਗੱਲ ਆ।
ਜੀ।
ਜਿਹੜੀ ਮੁੱਖ ਤੌਰ ਦੇ ਉੱਤੇ ਇੱਕ ਅਨਸਰਟਨਟੀ America ਨੇ ਪੈਦਾ ਕਰ ਦਿੱਤੀ ਆ, ਰਾਸ਼ਟਰਪਤੀ Trump ਨੇ, America ਦੇ ਰਾਸ਼ਟਰਪਤੀ Trump ਨੇ ਜਿਹੜੀਆਂ ਨੀਤੀਆਂ ਲਿਆਂਦੀਆਂ, ਜਿਹੜਾ ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਵੀ ਉਹਨਾਂ ਨੇ ਕਿਹੜੇ ਵੇਲੇ ਕਹਿ ਕੀ ਦੇਣਾ, ਇਹ ਇਹ ਐਕਸਪੈਕਟਡ ਨਹੀਂ ਸੀ ਕਿਸੇ ਨੂੰ ਵੀ, ਨਾ ਸਿਰਫ ਕੈਨੇਡਾ ਨੂੰ, ਪੂਰੀ ਦੁਨੀਆ ਨੂੰ ਹੀ।
ਜੀ।
ਯੂਰਪੀਅਨ ਯੂਨੀਅਨ ਜਿਹੜੀ ਆ ਉਹ ਅਲੱਗ ਤੰਗ ਆ ਉਧਰਲੇ ਪਾਸੇ, ਯੂਕੇ ਅਲੱਗ ਤੰਗ ਆ, ਜਿਹੜਾ ਕੈਨੇਡਾ ਆ ਇਹਦੀਆਂ ਅਲੱਗ ਸਮੱਸਿਆਵਾਂ ਨੇ। ਸੋ ਪਰ ਜਿਹੜੀ ਕਿਉਂਕਿ America ਧੁਰਾ ਆ ਸਾਰੇ ਕੁਛ ਦਾ, ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਆ, ਸਾਰੀ ਦੁਨੀਆ ਉਹਦੇ ਆਲੇ ਦੁਆਲੇ ਕਿਸੇ ਨਾ ਕਿਸੇ ਤਰੀਕੇ ਨਾਲ ਜੁੜੀ ਆ, ਘੁੰਮਦੀ ਸੀ।
ਜੀ।
ਜਦੋਂ ਉਹਨੇ ਸਖਤੀ ਕੀਤੀ ਆ, ਉਸ ਸਖਤੀ ਨੇ ਜਿੱਥੇ ਸਾਰੀ ਦੁਨੀਆ ਨੂੰ ਹਿਲਾਇਆ, ਉਹਦੇ ਨਾਲ ਹੀ ਕੈਨੇਡਾ ਨੂੰ ਵੀ ਅਸਰ ਪਾਇਆ। ਸਿੱਧਾ ਕੈਨੇਡਾ ਦੇ ਉੱਤੇ ਟੈਰਿਫ ਦਾ ਅਸਰ ਦੂਜੀਆਂ ਤੀਜੀਆਂ ਚੀਜ਼ਾਂ ਦਾ ਤਾਂ ਹੋਇਆ ਹੀ ਆ, ਪਰ ਜਿਹੜਾ ਸਭ ਤੋਂ ਵੱਡਾ ਅਸਰ ਇਹ ਹੋ ਰਿਹਾ ਔਰ ਜਿਹੜਾ ਬੜਾ ਮਾੜਾ ਅਸਰ ਆ, ਉਹ ਇਹ ਆ ਕਿ ਕਿਸੇ ਵਿਅਕਤੀ ਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਹੋਣਾ ਕੀ ਆ, ਕੀ ਇਹ ਟੈਰਿਫ ਲੱਗਾ ਰਹਿਣਾ, ਕੀ ਇਹ ਟੈਰਿਫ ਡਿਲੇ ਹੋ ਜਾਣਾ, ਕੀ ਟੈਰਿਫ ਹੋਰ ਲੱਗ ਜਾਣਾ, ਫਿਲਮ ਇੰਡਸਟਰੀ ਉੱਤੇ ਟੈਰਿਫ ਲੱਗ ਗਿਆ, ਉਹ ਕਿਹੜੀ ਫਿਲਮਾਂ ਦੇ ਉੱਤੇ ਲੱਗਿਆ, ਜੇ ਉੱਧਰਲਾ ਬੰਦਾ ਇੱਥੇ ਕੰਮ ਕਰਾਈ ਜਾਂਦਾ ਉਹਦਾ ਕੀ ਹੋਊਗਾ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨੇ ਬਹੁਤ ਬੁਰੀ ਤਰ੍ਹਾਂ ਕੈਨੇਡਾ ਦੇ ਉੱਤੇ, ਇਹਦੀ Economy ਦੇ ਉੱਤੇ ਅਸਰ ਪਾਇਆ।
ਜੀ।
ਹੁਣ ਉਹਦੇ ਨਾਲ ਹੀ ਜਿਹੜਾ ਇਨਵੈਸਟਰ ਆ ਕੈਨੇਡਾ ਦੇ ਵਿੱਚ ਬੈਠਾ, ਵਿਆਜ ਦਰ ਕੱਟ ਹੋ ਰਹੇ ਆ ਲਗਾਤਾਰ, ਦੋ ਵਾਰੀ ਹੋਰ ਕਹਿੰਦੇ ਆ ਕੈਨੇਡਾ ਦੇ ਵਿੱਚ ਇੰਟਰਸਟ ਰੇਟ ਕੱਟ ਹੋਣੇ ਆ, ਭਾਵੇਂ ਉਹਨੂੰ ਵੀ ਕਿਤੇ ਨਾ ਕਿਤੇ America ਵੱਲ ਦੇਖਦੇ ਆ।
ਜੀ।
ਫੈਡਰਲ ਰਿਜ਼ਰਵ ਨੇ ਇੱਕੋ ਵਾਰੀ America ਦੇ ਵਿੱਚ ਇੰਟਰਸਟ ਰੇਟ ਕੱਟ ਕੀਤਾ। ਇੰਟਰਸਟ ਰੇਟ ਕੱਟ ਹੋਣ ਦੇ ਬਾਵਜੂਦ ਲੋਕ ਮਾਰਕੀਟ ਦੇ ਵਿੱਚ ਪੈਸਾ, ਪਹਿਲੀ ਗੱਲ ਤਾਂ ਪੈਸਾ ਹੈ ਨਹੀਂ ਲੋਕਾਂ ਕੋਲ, ਬਹੁਤ ਮੰਦਾ ਚੱਲ ਰਿਹਾ ਹਰ ਇੰਡਸਟਰੀ ਦੇ ਵਿੱਚ ਹੀ।
ਜੀ।
ਜਿਹਦੇ ਕੋਲ ਪੈਸਾ ਹੈਗਾ ਉਹ ਇਨਵੈਸਟ ਕਰਨ ਲਈ ਤਿਆਰ ਨਹੀਂ। ਮੰਨ ਲਓ ਘਰਾਂ ਦੀ ਮਾਰਕੀਟ ਆ, ਘਰਾਂ ਦੀ ਮਾਰਕੀਟ ਦੇ ਵਿੱਚ ਇਸ ਵੇਲੇ ਬਿਲਕੁਲ ਬਾਇਰ ਦੀ ਮਾਰਕੀਟ ਬੈਠੀ ਆ, ਪਰ ਇੰਟਰਸਟ ਰੇਟ ਵੀ ਬਹੁਤ ਘੱਟ ਗਏ ਆ ਕੰਪੈਰੀਟਿਵਲੀ ਕੈਨੇਡਾ ਦੇ ਵਿੱਚ।
ਜੀ
ਹੁਣ ਅੰਦਾਜ਼ਾ ਇਹ ਵੀ ਆ ਵੀ ਫਰੇਜ਼ਰ ਵੈਲੀ ਤੇ ਇੱਥੇ ਘਰਾਂ ਦੀ ਮਾਰਕੀਟ ਤੇਜ਼ ਹੋ ਗਈ ਆ ਫਾਲ ਦੇ ਵਿੱਚ, ਪਰ ਸਾਰੇ ਕੁਝ ਦੇ ਬਾਵਜੂਦ ਜਿਹੜਾ ਇਨਵੈਸਟਰ ਆ ਉਹ ਪੈਸਾ ਨਹੀਂ ਕੱਢ ਰਿਹਾ, ਉਹ ਬਾਏ ਨਹੀਂ ਕਰ ਰਿਹਾ ਕੁਝ। ਉਹਨੂੰ ਜਾਂ ਤਾਂ ਲੱਗਦਾ ਵੀ ਜਿੰਨਾ ਹੈਗਾ ਇਹ ਸਾਂਭ ਲਓ।
ਜੀ
ਉਹਦਾ ਵੱਡਾ ਕਾਰਨ ਇੱਕੋ ਹੀ ਆ ਕਿ ਅਨਸਰਟਨਟੀ, ਅਨਿਸ਼ਚਿਤਤਾ। ਜਿੰਨੇ ਆਰਥਿਕ ਮਾਹਰ ਨੇ ਸਾਰੇ, ਜਿੰਨੀ Economy ਦੇ ਵਿੱਚ ਜਦੋਂ ਇਨਵੈਸਟਮੈਂਟ ਇਨਵੈਸਟਮੈਂਟ ਹੁੰਦੀ ਜਾਂ ਕੁਝ ਵੀ ਕੀਤਾ ਜਾਂਦਾ, ਉਹਦੇ 'ਚ ਪੰਜ ਸੱਤ ਫੈਕਟਰ ਧਿਆਨ 'ਚ ਰੱਖਦੇ ਕਿ ਇਸ ਵੇਲੇ ਸਾਡੀ ਜੀ ਡੀ ਪੀ ਦਾ ਰੇਟ ਕੀ ਹੈ, ਇਨਫਲੇਸ਼ਨ ਦਾ ਰੇਟ ਕੀ ਹੈ, ਸਾਡੇ ਕੋਲੇ ਜਿਹੜਾ ਅਨਐਮਪਲੋਇਮੈਂਟ ਕਿੰਨੀ ਹੈ, ਸਾਡੇ ਕੋਲੇ ਉਹਦਾ ਰੇਟ ਕੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਂਦਾ। ਜਿਹੜੇ ਆਰਥਿਕ ਮਾਹਰ ਨੇ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਰਹੇ ਆ, ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਮੁਕਾਬਲੇ ਜਿਹੜੀ ਸਭ ਤੋਂ ਵੱਡੀ ਚੀਜ਼ ਭਾਰੀ ਪੈ ਰਹੀ ਆ ਉਹ America ਆ।
ਜੀ।
ਜਾਂ ਤਾਂ ਉਹ ਇੱਕ ਪਾਲਿਸੀ ਬਣਾ ਦੇਵੇ ਕਿ ਆਹ ਪਾਲਿਸੀ ਹੈਗੀ ਆ ਸਾਡੀ, ਇਸ ਪਾਲਿਸੀ ਦੇ ਉੱਤੇ ਅਸੀਂ ਚੱਲਣਾ ਆ ਤੇ ਆਹ ਆਹ ਤੁਹਾਡੇ ਨਾਲ ਹੋਣਾ ਆ, ਇਹ ਆਪਣਾ ਉਸ ਪਾਸੇ ਨੂੰ ਤਿਆਰ ਹੋ ਜਾਣ। ਕਦੇ ਉਹ ਗੱਲਬਾਤ ਦੇ ਵਿੱਚ ਥੋੜ੍ਹਾ ਜਿਹਾ ਠੰਡੇ ਪੈ ਜਾਂਦੇ ਆ, ਥੋੜ੍ਹਾ ਚਿਰ ਗੱਲ ਟਲਦੀ ਆ। ਜਦੋਂ ਉਹਨਾਂ ਨੇ ਹੁਣ ਜਿਹੜੀ ਡਿਫੈਂਸ ਦੀ ਗੱਲ ਕੀਤੀ ਆ, ਉਹਨਾਂ ਨੇ ਫੇਰ ਕੈਨੇਡਾ ਨੂੰ ਇਕਵੰਜਵੀਂ ਸਟੇਟ ਕਹਿ ਦਿੱਤਾ।
ਜੀ।
ਤੇ ਕਿਸੇ ਹੱਦ ਤੱਕ ਤਾਂ ਕਿਹਾ ਜਾ ਰਿਹਾ ਵੀ ਇਹ ਚੰਗਾ ਅਸਰ ਆ। ਜਿਹੜੇ ਸਾਡੇ ਉਹ ਸੀਗੇ ਕੁਬੈਕ ਦੇ ਲੀਡਰ, ਨਾਂ ਭੁੱਲ ਰਿਹਾ ਮੈਂ ਉਹਨਾਂ ਦਾ, ਸਾਬਕਾ ਪ੍ਰੀਮੀਅਰ ਸੀਗੇ, ਉਹਨਾਂ ਨੇ ਜਿਹੜਾ ਇਹ ਗੱਲ ਕੀਤੀ ਸੀ ਬਈ ਕੈਨੇਡਾ ਨੂੰ ਰਾਸ਼ਟਰਪਤੀ Trump ਦਾ ਧੰਨਵਾਦੀ ਹੋਣਾ ਚਾਹੀਦਾ, ਜਾਂ ਉਹਨਾਂ ਨੇ ਕਿਹਾ ਸੀ ਕਿ ਅੱਜ ਤੋਂ ਵੀਹ ਸਾਲ ਬਾਅਦ ਕੈਨੇਡਾ ਅਮਰੀਕਾ ਦਾ ਧੰਨਵਾਦ, ਰਾਸ਼ਟਰਪਤੀ Trump the thank you ਕਰੂਗਾ ਕਿ ਤੁਸੀਂ ਚੰਗਾ ਕੀਤਾ, ਸਾਡੇ ਨਾਲ ਆਹ ਕੁਛ ਕੀਤਾ।
ਫਾਰਮਰ ਪ੍ਰੀਮੀਅਰ ਸੀ ਜਿਹੜੇ।
ਉਹਦਾ ਮਤਲਬ ਸਿੱਧਾ ਸਿੱਧਾ ਇਹੀ ਸੀ ਕਿ ਕੈਨੇਡਾ ਬਹੁਤ ਲੇਜ਼ੀ ਰਿਹਾ, ਕੈਨੇਡਾ ਬਹੁਤ ਢਿੱਲਾ ਰਿਹਾ ਆਪਣੀ ਇੰਡਸਟਰੀ ਦੇ ਵਿੱਚ, ਆਪਣੇ ਪ੍ਰੋਜੈਕਟਾਂ ਦੇ ਵਿੱਚ ਇਹਨਾਂ ਨੇ ਧਿਆਨ ਨਹੀਂ ਦਿੱਤਾ। ਕਿਉਂ ਨਹੀਂ ਧਿਆਨ ਦਿੱਤਾ? ਕਿਉਂਕਿ ਸਾਰਾ ਕੰਮ ਚੱਲ ਰਿਹਾ ਸੀ, ਚੱਲ ਰਿਹਾ ਸੀ America ਦੇ ਆਸਰੇ।
ਜੀ।
ਹੁਣ ਜਦੋਂ America ਨੇ ਹੱਥ ਪਿੱਛੇ ਖਿੱਚ ਲਿਆ ਉਹ ਸਾਰੇ ਕੁਝ ਦੇ ਵਿੱਚੋਂ, ਤਾਂ ਇਹਨਾਂ ਨੂੰ ਆਪਣਾ ਸੋਚਣਾ ਪੈ ਰਿਹਾ ਕਿ ਸਾਡੇ ਕੋਲੇ ਹੈ ਕੀ, ਸਾਡੇ ਕੋਲੇ ਇੰਡਸਟਰੀ ਕਿਹੜੀ ਆ, ਸਾਡੇ ਕੋਲੇ ਵੱਡੀ ਇੰਡਸਟਰੀ ਕਿੱਦਾਂ ਲਾਉਣੀ ਆ ਅਸੀਂ, ਉਹਨੂੰ ਅਪਰੂਵਲ ਕਿੱਦਾਂ ਤੇਜ਼ ਦੇਣੀ ਆ। ਉਹ ਸਾਰੇ ਜਾਂ ਇੱਥੋਂ ਤੱਕ ਕਿ ਨੈਟੋ ਦੇ ਵਿੱਚ ਜਿਹੜਾ ਆਪਣਾ ਦੋ ਪਰਸੈਂਟ ਜਿੰਨਾ ਵੀ ਉਹ ਸੀਗਾ ਜੀ ਡੀ ਪੀ ਦੇ ਉੱਤੇ, ਜੀ ਡੀ ਪੀ ਦਾ ਦੋ ਪਰਸੈਂਟ ਜਿਹੜਾ ਡਿਫੈਂਸ ਦੇ ਉੱਤੇ ਸਪੈਂਡ ਕਰਨਾ, ਉਹ ਵੀ ਇਹਨਾਂ ਨੂੰ ਕਰਨਾ ਪੈਣਾ।
ਜੀ।
ਪਹਿਲਾਂ ਸੀਗਾ ਕਿ ਉਹਨਾਂ ਨੇ ਵੀ ਸ਼ਰਤ ਰੱਖ ਦਿੱਤੀ ਆ ਵੀ ਜੇ ਤੁਸੀਂ ਸਾਡੇ ਇਸ ਡਿਫੈਂਸ ਡੋਮ ਦੇ ਵਿੱਚ ਆਓਗੇ ਤਾਂ ਇੰਨੇ ਬਿਲੀਅਨ ਤੁਹਾਨੂੰ ਇਹਦੇ ਤੇ ਲਾਉਣਾ ਪਊਗਾ। ਇਹਨਾਂ ਉਹ ਸਾਰਾ ਕੁਝ ਹੁਣ ਇੱਕ ਤੇ ਇਹ ਹੋ ਸਕਦਾ ਇਹ ਸਾਰੇ ਕੁਝ ਦੇ ਵਿੱਚੋਂ ਕਿ ਕੈਨੇਡਾ ਜ਼ਿਆਦਾ ਚੰਗੀ ਤਰ੍ਹਾਂ ਇਨੋਵੇਟਿਵਲੀ ਸੋਚਣਾ ਸ਼ੁਰੂ ਕਰ ਦੇ ਤੇ ਨਵਾਂ ਆਪਣਾ ਡਿਵੈਲਪ ਕਰ ਲੇ ਸਾਰਾ ਕੁਝ, ਜਾਂ ਅਮਰੀਕਾ ਜਾਂ ਸਾਰਾ ਕੁਝ ਇਨਡਾਇਰੈਕਟਲੀ ਚੀਨ ਦੇ ਉੱਤੇ ਨਿਰਭਰ ਕਰਦਾ।
ਜੀ।
ਜਦੋਂ ਕੋਵਿਡ ਆਇਆ, ਸਾਡੇ ਕੋਲੇ ਨਾ ਤਾਂ ਕੋਈ ਈਵਨ ਆਹ ਮਾਸਕ ਸੀਗੇ, ਨਾ ਸਾਡੇ ਕੋਲੇ ਪੀਪੀਈ ਕਿੱਟਾਂ ਸੀਗੀਆਂ, ਵੈਕਸੀਨ ਤਾਂ ਬਣਾਉਣੀ ਕੀ ਸੀ। ਉਹ ਸਾਰਾ ਕੁਝ ਵੀ ਆਲੇ ਦੁਆਲੇ ਦੇ ਉੱਤੇ ਨਿਰਭਰ ਕਰਨਾ। ਰਾਸ਼ਟਰਪਤੀ ਟਰੰਪ ਦੀ ਖਾਸ ਤੌਰ ਦੇ ਉੱਤੇ ਅਮਰੀਕਾ ਦੀ ਜਿਹੜੀ ਹੁਣ ਪਾਲਿਸੀ ਆਈ ਆ, ਉਹ ਇਹ ਆ ਕਿ ਅਸੀਂ ਸਾਰੀ ਦੀ ਸਾਰੀ ਫੋਰਨ ਜਿਹੜੀ ਉਹਨਾਂ ਦੀ U S A I D ਸੀਗੀ, ਜਿੰਨੀ ਫੋਰਨ ਏਡ ਆ ਸਾਰੀ ਬੰਦ ਕਰ ਦਿਓ, ਕਹਿੰਦੇ ਸਾਨੂੰ ਲੋੜ ਨਹੀਂ ਹੈ ਇਸ ਕੁਛ ਦੀ, ਸਾਨੂੰ ਸਭ ਤੋਂ ਪਹਿਲਾਂ ਅਮਰੀਕਾ ਦੀ ਲੋੜ ਆ।
ਜੀ, ਇਹਦੀ ਜ਼ਰੂਰਤ ਨਹੀਂ।
ਤੇ ਕਹਿ ਉਹ ਇਨਡਾਇਰੈਕਟਲੀ ਇਹ ਰਹੇ ਆ ਕਿ ਸਾਨੂੰ ਅਮਰੀਕਾ ਨੂੰ ਆਪਣੀ ਲੋੜ ਆ ਤੇ ਤੁਸੀਂ ਵੀ ਆਪਣੀ ਲੋੜ ਆਪ ਹੀ ਪੂਰੀ ਕਰੋ। ਜਿਹੜਾ ਉਹਨਾਂ ਦਾ ਅਸਿੱਧੇ ਰੂਪ ਦੇ ਵਿੱਚ ਇਸ਼ਾਰਾ ਇਹ ਆ ਕਿ ਜਿੱਦਾਂ ਪਿੰਡ ਹੁੰਦਾ ਸੀ ਨਾ ਪੰਜਾਬ ਦਾ ਬਹੁਤ ਪੁਰਾਣਾ, ਜਿਹੜਾ ਉਹ ਪਿੰਡ ਸੀ ਉਹ ਆਪਣੇ ਆਪ ਦੇ ਵਿੱਚ ਇੱਕ ਯੂਨਿਟ ਸੀ।
ਹਾਂਜੀ ਹਾਂਜੀ,
ਯੂਨਿਟ ਦਾ ਮਤਲਬ ਇਹ ਸੀ ਕਿ ਸਾਰੀ ਉਮਰ ਪਿੰਡ ਦੇ ਵਿੱਚੋਂ ਕਿਸੇ ਬੰਦੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਸੀ ਪੈਂਦੀ, ਜਾਂ ਉਹ ਸਾਰੀ ਉਮਰ ਨਾ ਵੀ ਬਾਹਰ ਜਾਵੇ ਤਾਂ ਉਹਦਾ ਸਰਦਾ ਸੀ।
ਉਹਦਾ ਸਰਦਾ ਸੀ।
ਪਿੰਡ ਦੇ ਵਿੱਚ ਹੀ ਸਬਜ਼ੀ ਸੀ, ਪਿੰਡ ਦੇ ਵਿੱਚ ਹੀ ਲੂਣ ਸੀ, ਪਿੰਡ ਦੇ ਵਿੱਚ ਹੀ ਤੇਲ ਸੀ, ਪਿੰਡ ਦੇ ਵਿੱਚ ਹੀ ਕਪਾਹ ਸੀ, ਪਿੰਡ ਦੇ ਵਿੱਚ ਹੀ ਕੱਪੜਾ ਸੀ। ਉਹ ਅਪ ਸੈਲਫ ਸਸਟੇਨਡ ਇੱਕ ਯੂਨਿਟ ਸੀ ਆਪਣੇ ਆਪ ਦੇ ਵਿੱਚ। ਇਹ ਜਿਹੜੇ ਰਾਸ਼ਟਰਪਤੀ ਟਰੰਪ ਇਹ ਗੱਲ ਕਹਿ ਰਹੇ ਜਾਂ ਉਹਨਾਂ ਦੀਆਂ ਪਾਲਿਸੀਜ਼ ਦਾ ਜਿਹੜਾ ਨਿਚੋੜ ਇਹ ਆ ਕਿ ਅਸੀਂ ਆਪਣੇ ਆਪ ਦੇ ਵਿੱਚ ਇੰਡੀਪੈਂਡੈਂਟ ਹੋਣਾ ਚਾਹੁੰਦੇ ਆ, ਜਿਹੜਾ ਕਿ ਅਮਰੀਕਾ ਹੈਗਾ ਵੀ ਆ, ਪਰ ਸਾਡੇ ਕੋਲੋਂ ਜੇ ਕੋਈ ਦੇਸ਼ ਫਾਇਦਾ ਲੈ ਰਿਹਾ ਉਹ ਨਹੀਂ ਅਸੀਂ ਲੈਣ ਦੇਣਾ ਸਾਡੀ ਕਾਸਟ ਦੇ ਉੱਤੇ।
ਜੀ।
ਇਸੇ ਕਰਕੇ ਉਹਨਾਂ ਨੇ ਜਿਹੜੀ ਜਿੰਨੀ U S A I D ਸੀਗੀ ਉਹ ਸਾਰੀ ਦੀ ਸਾਰੀ ਬੰਦ ਕੀਤੀ ਹੈ। ਔਰ ਦੱਸਿਆ ਜਾ ਰਿਹਾ ਮੌਤਾਂ ਹੋ ਰਹੀਆਂ ਬਾਹਰ ਲੋਕਾਂ ਦੀਆਂ, ਜਿਹੜੇ ਜਿੱਥੇ ਜਿਨ੍ਹਾਂ ਉਹ ਕਾਂਗੋ ਵਗੈਰਾ ਦੇ ਵਿੱਚ ਜਿੰਨੀ ਮੈਡੀਸਨ ਭੇਜੀ ਜਾਂਦੀ ਸੀ, ਜਿੱਥੇ ਇਹਨਾਂ ਦੀ ਏਡ ਜਾਂਦੀ ਸੀ, ਹੁਣ ਉਹਦੇ ਵਿੱਚ ਹੀ ਕੈਨੇਡਾ ਆ ਗਿਆ।
ਜਿੱਥੇ ਏਡ ਜਾਂਦੀ ਸੀ ਮੈਡੀਸਨ ਵਗੈਰਾ ਦੀ।
ਅਮਰੀਕਾ ਦੀ ਕੈਨੇਡਾ ਦੇ ਨਾਲ ਸਿੱਧਾ ਕੋਈ ਇਹਨਾਂ ਦਾ ਵੈਰ ਦੁਸ਼ਮਣੀ ਜਾਂ ਇਹਨਾਂ ਦੀ ਕੋਈ ਇਦਾਂ ਦੀ ਗੱਲਬਾਤ ਨਹੀਂ, ਸਿਵਾ ਇਸ ਗੱਲ ਤੋਂ ਕਿ ਕੈਨੇਡਾ ਨੇ ਹੁਣ ਆਪਣੀ, ਅਮਰੀਕਾ ਨੇ ਇਹ ਪਾਲਿਸੀ ਸਟ੍ਰਿਕਟ ਕਰ ਦਿੱਤੀ ਆ ਕਿ ਜਿਹੜਾ ਸਾਡਾ ਬਾਰਡਰ ਆ ਉਹ ਪ੍ਰੋਟੈਕਟ ਕਰੋ। ਦੁਨੀਆ ਦਾ ਸਭ ਤੋਂ ਲੰਬਾ ਬਾਰਡਰ ਆ ਦੋ ਦੇਸ਼ਾਂ ਦਾ ਜਿਹੜਾ ਅਮਰੀਕਾ ਤੇ ਕੈਨੇਡਾ ਦਾ ਆਪਸ ਦੇ ਵਿੱਚ ਲੱਗਦਾ, ਔਰ ਅਨਆਰਮਡ ਆ।
ਜੀ,
ਅਨਆਰਮਡ ਮਤਲਬ ਇਹ ਤੇ ਫੌਜ ਨਹੀਂ ਖੜੀ, ਇਦਾਂ ਹੀ ਆ, ਤੁਸੀਂ ਲੰਘ ਜਾਓ, ਚਾਹੇ ਇੱਧਰ ਚੱਲ ਜਾਓ ਚਾਹੇ ਉੱਧਰ ਚੱਲ ਜਾਓ, ਬਹੁਤ ਹਿੱਸਿਆਂ ਦੇ ਉੱਤੇ ਲੰਘਣ ਦੀਆਂ ਖਬਰਾਂ ਆਉਂਦੀਆਂ ਵੀ ਆ।
ਲੰਘਣ ਦੀਆਂ ਖਬਰਾਂ ਆਉਂਦੀਆਂ ਵੀ ਰਹਿੰਦੀਆਂ।
ਉਹ ਸਾਰਾ ਕੁਝ ਤੋਂ ਸਿਵਾ ਇਹਨਾਂ ਦਾ ਉਹ ਜਿਹੜੀ ਪਾਲਿਸੀ ਉਹਨਾਂ ਨੇ ਸਖਤ ਕੀਤੀ ਆਪਣੀ ਅਮਰੀਕਾ ਨੇ ਕਿ ਅਸੀਂ ਡਰੱਗ ਨਹੀਂ ਆਉਣ ਦੇਣੀ, ਜਾਂ ਤੇ ਅਮਰੀਕਾ ਦੇ ਨਾਲ ਦੋ ਹੀ ਸਮੁੰਦਰ ਆ ਸਾਰੇ ਪਾਸੇ, ਜਾਂ ਤੇ ਦੋ ਹੀ ਬਾਰਡਰ ਲੱਗਦੇ, ਇੱਕ ਪਾਸੇ ਕੈਨੇਡਾ ਹੈ ਤੇ ਦੂਜੇ ਪਾਸੇ ਮੈਕਸੀਕੋ।
ਮੈਕਸੀਕੋ ਆ,
ਮੈਕਸੀਕੋ ਵਾਲੇ ਪਾਸਿਓਂ ਵੱਡੀ ਡਰੱਗ ਆਉਂਦੀ ਹੈ, ਪਰ ਇਹ ਕਹਿੰਦੇ ਉਹ ਜਿਹੜੀ ਆਉਂਦੀ ਆ ਉਹ ਅਸੀਂ ਦੇਖਾਂਗੇ, ਉਹ ਵੱਖਰਾ ਮਾਮਲਾ ਹੈ। ਵੀ ਕੈਨੇਡਾ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਠੀਕ ਠਾਕ ਕਰੋ ਆਪਣਾ,
ਵੀ ਜਿਹੜੀ ਤੁਹਾਡੇ ਵਾਲੇ ਪਾਸੇ ਆਉਂਦੀ ਉਹ ਬੰਦ ਕਰੋ।
ਉਹ ਬੰਦ ਕਰੋ। ਹਾਲਾਂਕਿ ਉਹ ਕੰਪੈਰੀਟਿਵਲੀ ਬਹੁਤ ਥੋੜੀ ਆ, ਪਰ ਇਹਨਾਂ ਦਾ ਕਹਿਣਾ ਇਹ ਆ, ਜਿਹੜੀ ਉਹਨਾਂ ਦੀ ਪਾਲਿਸੀ ਆ, ਕਿ ਜਿੰਨੇ ਅੱਤਵਾਦੀ ਕਿਸਮ ਦੇ ਐਲੀਮੈਂਟ ਨੇ, ਜਿੰਨੀ ਡਰੱਗ ਆ, ਫੈਂਟਾਨਿਲ ਖਾਸ ਤੌਰ ਦੇ ਉੱਤੇ, ਔਰ ਆ ਬੀਸੀ ਦੇ ਇੱਕ ਪਿੰਡ ਦੇ ਵਿੱਚ ਇੱਥੇ ਕੈਮਲੂਪਸ ਦੇ ਨੇੜੇ ਉਹ ਪੰਜ ਮਿਲੀਅਨ ਸ਼ਾਇਦ ਡੋਜ਼ਸ ਫੈਂਟਾਲਿਨ ਦੀਆਂ ਫੜੀਆਂ, ਫੈਂਟਾਨਿਲ ਦੀਆਂ ਲੈਬ ਫੜੀ ਗਈ ਸੀ ਬਹੁਤ ਵੱਡੀ, ਤੁਹਾਨੂੰ ਯਾਦ ਹੋਊਗਾ।
ਜੀ,
ਉਹ ਹੁਣ ਏਡੀ ਵੱਡੀ ਲੈਬ ਦਾ ਫੜਿਆ ਜਾਣਾ, ਇਹ ਸਾਰੀਆਂ ਉਹਨਾਂ ਦੀ ਉਸ ਗੱਲ ਨੂੰ ਪੁਸ਼ਟੀ ਕਰਦੀਆਂ ਕਿ ਡਰੱਗ ਕੈਨੇਡਾ ਦੇ ਵਿੱਚੋਂ ਜਾਂਦੀ ਹੈ, ਇੱਥੇ ਬਣਦੀ ਆ।
ਵੀ ਇੱਥੇ ਬਣਦੀ ਆ।
ਔਰ ਇਹ ਜਿਹੜਾ ਕੈਨੇਡਾ ਰੂਟ ਇਹਨਾਂ ਦਾ ਬਣਦਾ, ਅਮਰੀਕਾ ਦੀ ਜਿਹੜੀ ਸੀ ਮੁੱਦਾ ਜਿਹੜਾ ਸਾਡਾ ਹੈਗਾ ਕਿ ਪਾਲਿਸੀ ਕਿੱਦਾਂ ਬਦਲ ਰਹੀ ਹੈ ਉਹਨਾਂ ਦੀ, ਉਹਨਾਂ ਦਾ ਮੰਨਣਾ ਇਹ ਆ ਕਿ ਅਮਰੀਕਾ ਤੋਂ, ਹਾਲਾਂਕਿ ਸਮੁੰਦਰ ਤਾਂ ਸਿੱਧਾ ਹੀ ਆ ਵੀ ਇੱਥੋਂ ਜਾ ਕੇ ਤੇ ਇੱਥੇ ਚੀਨ ਨੂੰ ਵੀ ਜਹਾਜ਼ ਰਾਹੀਂ ਜਾ ਹੀ ਸਕਦੇ, ਉਹ ਕਹਿੰਦੇ ਸਿੱਧਾ ਚੀਨ ਨਹੀਂ ਸਾਡੇ ਨਾਲ ਇਦਾਂ ਕਰ ਰਿਹਾ। ਚੀਨ ਤੋਂ ਡਰੱਗ ਇੱਥੇ ਆਉਂਦੀ ਆ, ਆਪਣੇ ਰਾਅ ਮਟੀਰੀਅਲ ਇੱਥੇ ਕੈਨੇਡਾ, ਇੱਥੋਂ ਬਣ ਕੇ ਇੱਧਰ ਜਾਂਦਾ, ਜਾਂ ਜੇ ਸਿੱਧੀ ਫੈਂਟਾਨਿਲ ਵੀ ਆ ਰਹੀ ਆ, ਉਹ ਉੱਥੋਂ ਦੇ ਪੋਰਟ ਤੋਂ ਕੈਨੇਡਾ ਦੇ ਪੋਰਟ ਤੇ ਆਉਂਦੀ ਆ, ਕੈਨੇਡਾ ਦੇ ਪੋਰਟ ਤੋਂ ਮੈਕਸੀਕੋ ਜਾ ਰਹੀ ਆ ਸਿੱਧੀ।
ਰਾਅ ਮਟੀਰੀਅਲ ਇੱਥੇ ਆਉਂਦਾ, ਉਹ ਤੋਂ ਡਰੱਗ ਬਣਦੀ ਹੈ, ਜਾਣੀ ਕਿ ਮੈਕਸੀਕੋ ਵਾਲੀ ਵੀ ਕੈਨੇਡਾ ਵਿੱਚ ਦੀ ਘੁੰਮ ਕੇ ਜਾਂਦੀ ਹੈ।
ਹਾਂ, ਮੈਕਸੀਕੋ ਵਾਲੀ ਵੀ ਕੈਨੇਡਾ ਵਿੱਚ ਦੀ ਘੁੰਮ ਕੇ ਜਾ ਰਹੀ ਹੈ ਔਰ ਅਮਰੀਕਾ ਨੂੰ ਵੀ ਕੈਨੇਡਾ ਵਿੱਚ ਦੀ ਘੁੰਮ ਕੇ ਜਾ ਰਹੀ ਆ। ਔਰ ਉਹਦੇ ਬਦਲੇ ਕਿੰਨੇ ਉਹਨਾਂ ਨੇ ਉਹ ਫੜੇ ਆ ਕਿ ਜਿਹੜੀ ਇੱਕ ਮੱਛੀਆਂ ਦੀ ਖਾਸ ਕਿਸਮ ਆ ਜਿਹੜੀ ਅਮਰੀਕਾ ਦੇ ਉੱਥੇ ਚੀਨ ਦੇ ਵਿੱਚ ਉਹਦੀ ਮੈਡੀਸਨਲ ਵੈਲਿਊ ਬਹੁਤ ਆ, ਬੰਦਾ ਕਹਿੰਦੇ ਬੁੱਢਾ ਨਹੀਂ ਹੁੰਦਾ ਜੇ ਉਹ ਮੱਛੀ, ਉਹਦਾ ਨਾ ਉਹ ਕੰਗਾਲ ਜਿਹਾ ਸੁਕਾ ਕੇ, ਜਿੱਦਾਂ ਚੀ ਤੁਸੀਂ ਇਹ ਚੀਨ ਵਾਲਿਆਂ ਦੀ ਮਾਰਕੀਟ ਦੇ ਵਿੱਚ ਕਿਸੇ ਜਾ ਕੇ ਦੇਖੋ ਤੇ ਬਹੁਤ ਕੁਝ ਜਾਨਵਰਾਂ ਦੇ ਸੁੱਕੇ ਕੰਗਰੋੜ ਜਿਹੇ ਪਏ ਹੁੰਦੇ ਆ।
ਜੀ ਜੀ।
ਉਹ ਮੱਛੀ ਮਤਲਬ ਕਿਸੇ ਤਕੜੀ ਡਰੱਗ ਤੋਂ ਮਹਿੰਗੀ ਆ, ਮਤਲਬ ਫੈਂਟਾਨਿਲ ਦੇ ਬਰਾਬਰ ਲਾ ਲਓ ਉਹਨੂੰ।
ਅੱਛਾ ਜੀ,
ਉਹ ਇਧਰੋਂ ਉਧਰ ਸਮਗਲ ਹੁੰਦੀ ਆ ਤੇ ਉਹਦੇ ਬਦਲੇ ਦੇ ਵਿੱਚ ਜਿਹੜੀ ਡਰੱਗ ਆ ਉਹ ਇੱਧਰ ਆ ਰਹੀ ਆ। ਸੋ ਹੁਣ ਜਦੋਂ ਕੈਨੇਡਾ ਅਮਰੀਕਾ ਨੇ ਸਪਸ਼ਟ ਇਹ ਮੰਨ ਲਿਆ ਕਿ ਕੈਨੇਡਾ ਨਾਲ ਸਾਡਾ ਇਹ ਇਹ ਸੇਫੈਸਟ ਪਲੇਸ ਮੰਨੀ ਜਾਂਦੀ ਆ ਡਰੱਗ ਵਾਲਿਆਂ ਲਈ ਤੇ ਕ੍ਰਿਮੀਨਲਸ ਲਈ ਕੈਨੇਡਾ, ਅਮਰੀਕਾ ਦੀ ਨਜ਼ਰ ਦੇ ਵਿੱਚ ਕੈਨੇਡਾ ਨੂੰ ਇਹ ਸਵਰਗ ਕਹਿੰਦੇ ਆ ਕ੍ਰਿਮੀਨਲਸ ਦਾ, ਵੀ ਇੱਥੇ ਨਾ ਤਾਂ ਕਾਨੂੰਨ ਆ, ਨਾ ਇਹ ਕੁਝ ਕਹਿੰਦੇ ਆ ਨਾ ਕਰਦੇ ਆ, ਤੇ ਅਸੀਂ ਇਧਰੋਂ ਨਹੀਂ ਆਉਣ ਦੇਣੇ।
ਅੱਛਾ ਜੀ।
ਭਾਵੇਂ ਬਾਰਡਰ ਦੇ ਦੋਹਾਂ ਪਾਸਿਆਂ ਤੋਂ ਬੰਦੇ ਇਧਰੋਂ ਉਧਰ, ਉਧਰੋਂ ਇੱਧਰ ਸਮੇਂ-ਸਮੇਂ ਦੇ ਉੱਤੇ ਜਾਂਦੇ ਰਹਿੰਦੇ ਆ, ਪਰ ਉਹ ਸਾਰੇ ਜਿਹੜਾ ਕਨਫਲਿਕਟ ਸੀ ਉਹਨੇ ਕੈਨੇਡਾ ਦੀ Economy ਦਾ ਇੱਕ ਤਰੀਕੇ ਦੇ ਨਾਲ ਬਹੁਤ ਵੱਡਾ ਬੁਰਾ ਅਸਰ ਉਹਦੇ ਤੇ ਪਾਇਆ ਜੀ।
ਪਰ ਜਿਹੜੀ ਡਰੱਗ ਵਾਲੀ ਗੱਲ ਆ ਨਾਲੋਂ ਨਾਲ ਵੀ ਸੀ ਬੀ ਐਸ ਏ ਹੈਗੀ, ਆਰ ਸੀ ਐਮ ਪੀ ਹੈਗੀ, ਇਹ ਕੰਟੇਨਰ ਚੈੱਕ ਨਹੀਂ ਕਰਦੇ ਜਿਹੜੇ ਆਉਂਦੇ ਆ?
ਉਹ ਇਹ ਜਿਹੜੀ ਇਹ ਗੱਲ ਦੱਸਦੇ ਆ ਕਿ ਚੈੱਕ ਕੀਤੇ ਹੀ ਨਹੀਂ ਜਾ ਸਕਦੇ।
ਅੱਛਾ ਜੀ।
ਮਤਲਬ ਇੱਕ ਕੰਟੇਨਰ ਦੇ ਕਿਹੜੇ ਖੂੰਜੇ ਦੇ ਵਿੱਚ ਡਰੱਗ ਪਈ ਆ, ਉਹ ਕੋਈ ਦੁਨੀਆ ਦੇ ਵਿੱਚ ਯੰਤਰ ਨਹੀਂ ਜਿਹੜਾ ਚੈੱਕ ਕਰ ਲਵੇ। ਰੈਂਡਮ ਚੈਕਿੰਗ ਹੁੰਦੀ ਆ, ਜਿੰਨੀ ਕੁ ਅਸੀਂ ਸਮਝਦੇ ਆ ਵੀ ਆ ਜਿੰਨੀ ਡਰੱਗ ਫੜੀ ਜਾਂਦੀ ਆ। ਹਾਲਾਂਕਿ ਕਈ ਤਰ੍ਹਾਂ ਦੇ ਬਾਰਡਰ ਦੇ ਉੱਤੇ ਸਕੈਨਰ ਲੱਗਦੇ ਆ, ਜਿਹੜੇ ਇਹ ਹਿਊਮਨ ਟ੍ਰੈਫਿਕਿੰਗ ਹੁੰਦੀ ਸੀ, ਬੰਦੇ ਸਮਗਲ ਕੀਤੇ ਜਾਂਦੇ ਆ, ਉਹਨਾਂ ਨੇ ਉਹਨਾਂ ਉਹ ਜਿਹੜੇ ਉਹਨਾਂ ਦੇ ਕੋਲੇ ਲੱਗੇ ਅਲਟਰਾਸਾਊਂਡ ਜੇ, ਉਹਨਾਂ ਦੇ ਨਾਲ ਹੀ ਕਿਸੇ ਤਰ੍ਹਾਂ ਲੱਭੇ ਸੀਗੇ।
ਜੀ।
ਪਰ ਜਿੰਨਾ ਵਪਾਰ ਹੈਗਾ ਵੀ ਜਿੰਨੇ ਕੰਟੇਨਰ ਆਉਂਦੇ ਆ ਇੱਥੇ, ਉਹ ਰੈਂਡਮਲੀ ਕੁਛ ਚੈੱਕ ਕੀਤਾ ਜਾ ਸਕਦਾ।
ਸਾਰੇ ਨਹੀਂ ਕੀਤੇ ਜਾ ਸਕਦੇ।
ਸਾਰੇ ਜੇ ਕੱਲਾ ਕੱਲਾ, ਮਤਲਬ ਤੁਸੀਂ ਦੇਖ ਲਓ ਵੀ ਸਾਰੇ ਮੁਲਾਜ਼ਮ ਕਰ ਲਓ ਸੀ ਬੀ ਐਸ ਏ ਦੇ ਜਾਂ ਆਰ ਸੀ ਐਮ ਪੀ ਦੇ, ਤੇ ਕੱਲਾ ਕੱਲਾ ਕੰਟੇਨਰ ਖੋਲ ਕੇ ਚੈੱਕ ਕਰਨਾ, ਤੇ ਨਾ ਇਦਾਂ ਦੀ ਹਜੇ ਤੱਕ ਟੈਕਨੀਕ ਆਈ ਆ। ਮਤਲਬ ਮੈਕਸੀਮਮ ਉਹਨੂੰ ਕੀਤਾ ਜਾ ਰਿਹਾ, ਪਰ ਬਾਵਜੂਦ ਉਹ ਸਾਰੇ ਕੁਛ ਦੇ ਇਹ ਸਾਰਾ ਕੁਝ ਇੱਧਰ ਜਾ ਰਿਹਾ। ਹੋ ਕੀ ਰਿਹਾ ਉਹਦੇ ਨਾਲ? ਦੋ ਤਰ੍ਹਾਂ ਦੇ ਜਿਹੜੇ ਰਿਸ਼ਤੇ ਇੱਥੇ ਬਣ ਰਹੇ ਆ। ਕੈਨੇਡਾ ਦਾ ਇੱਕ ਤਾਂ ਵਾਸ਼ਿੰਗਟਨ ਦੇ ਨਾਲ ਰਿਸ਼ਤਾ, ਆਟਵਾ ਦਾ ਵਾਸ਼ਿੰਗਟਨ ਦੇ ਨਾਲ, ਮਤਲਬ ਇੱਧਰ ਦੇ ਕੇਂਦਰ ਦੀ ਉੱਧਰ ਦੇ ਕੇਂਦਰ ਦੇ ਨਾਲ, ਦੂਜੀ ਸਟੇਟਾਂ ਦੀ ਆਪਸ ਦੇ ਵਿੱਚ।
ਜੀ।
ਹੁਣ ਬੀਸੀ ਦਾ ਵਾਸ਼ਿੰਗਟਨ ਦੇ ਨਾਲ ਆ ਜਿਹੜਾ ਵਾਸ਼ਿੰਗਟਨ ਆਪਣੇ ਨਾਲ ਸਿਆਟਲ ਵਾਲਾ ਆ, ਇਹਦੇ ਨਾਲ ਬਾਰਡਰ ਲੱਗਦਾ।
ਜੀ।
ਇਹਨਾਂ ਦੀ Economy ਦੇ ਉੱਤੇ ਇੱਥੇ ਦੇ ਵਿਜ਼ਟਰ ਦਾ ਅਸਰ ਪੈ ਰਿਹਾ। ਉਹ ਤੋਂ ਅੱਗੇ ਚਲੋ ਥੋੜਾ ਅੱਗੇ ਕੈਲੀਫੋਰਨੀਆ ਚਲੇ ਜਾਓ। ਕੈਲੀਫੋਰਨੀਆ ਇਹ ਕਹਿ ਰਿਹਾ ਕੈਨੇਡਾ ਨੂੰ, ਉਹਨਾਂ ਦੇ ਗਵਰਨਰ ਗੈਵਨ ਨਿਊਸਮ, ਖਾਸ ਤੌਰ ਦੇ ਉੱਤੇ ਬ੍ਰਿਟਿਸ਼ ਕੋਲੰਬੀਆ ਵਾਲਿਆਂ ਨੂੰ, ਬਈ ਦੇਖੋ ਤੁਸੀਂ ਹੈਗੇ ਆ ਸਾਡੇ ਨੇੜੇ, ਉਹ ਸਾਡੇ ਤੋਂ ਦੋ ਹਜ਼ਾਰ ਕਿਲੋਮੀਟਰ ਦੂਰ ਆ, ਜਿਹੜਾ ਵਾਸ਼ਿੰਗਟਨ ਡੀਸੀ ਆ, ਜਿਹੜੀ ਕੈਪੀਟਲ ਆ, ਰਾਜਧਾਨੀ ਅਮਰੀਕਾ ਦੀ, ਵੀ ਸਾਡਾ Trump ਨਾਲ ਜਾਂ ਉਹਨਾਂ ਨਾਲ ਰਿਸ਼ਤਾ ਓਨਾ ਨਹੀਂ ਆ ਜਿੰਨਾ ਤੁਹਾਡੇ ਨਾਲ ਆ।
ਜੀ, ਜਿਹੜੀ ਕੈਪੀਟਲ ਹੈ America ਦੀ।
ਇਹਦਾ ਮਤਲਬ ਕੀ ਆ? ਉਹਨਾਂ ਨੇ ਕੈਂਪੇਨ ਚਲਾਈ ਕਿ ਤੁਸੀਂ ਆਓ ਸਾਡੇ। ਕੈਨੇਡਾ ਵਾਲਿਆਂ ਨੇ ਜਾਣਾ ਬੰਦ ਕਰਤਾ ਉੱਥੇ। ਇੱਕ ਤਾਂ ਇਹ ਆਪਣੇ ਦੇਸ਼ ਦੇ ਲਈ ਇਹਨਾਂ ਦਾ ਪਿਆਰ ਕਿ ਨਹੀਂ, ਸਾਡੇ ਨਾਲ ਇਹ ਇਦਾਂ ਕਰ ਰਹੇ, ਅਸੀਂ ਵੀ ਨਹੀਂ ਇਹਨਾਂ ਦੇ ਜਾਣਾ। ਤੇ ਐਤਕੀ ਲੋਕ ਜ਼ਿਆਦਾ ਕੈਨੇਡਾ ਦੇ ਵਿੱਚ ਆਏ ਔਰ ਉਧਰਲੇ ਇੱਧਰ ਪਹਿਲੀ ਵਾਰੀ ਆ ਕੇ ਜ਼ਿਆਦਾ ਲੋਕ ਆਏ ਅਮਰੀਕਨ ਕੈਨੇਡਾ ਦੇ ਵਿੱਚ।
ਜੀ।
ਕੈਨੇਡਾ ਵਾਲੇ ਅਮਰੀਕਾ ਨਹੀਂ ਗਏ। ਕੈਲੀਫੋਰਨੀਆ ਦਾ ਗਵਰਨਰ ਗੈਵਨ ਨਿਊਸਮ ਖਾਸ ਤੌਰ ਦੇ ਉੱਤੇ ਇਹ ਗੱਲ ਕਹਿ ਰਿਹਾ ਕਿ ਬੀਸੀ ਦੇ ਲੋਕਾਂ ਨੂੰ ਜਾਂ ਕੈਨੇਡਾ ਵਾਸੀਆਂ ਨੂੰ ਕਿ ਤੁਹਾਡੇ ਨਾਲ ਸਾਡਾ ਰਿਸ਼ਤਾ ਨੇੜੇ ਦਾ ਆ, ਤੁਸੀਂ ਆਓ, ਕਿਉਂਕਿ ਗੈਵਨ ਨਿਊਸਮ ਉਹ ਵਿਅਕਤੀ ਆ ਜਿਹੜਾ ਡੈਮੋਕ੍ਰੈਟ ਆ, ਕੈਲੀਫੋਰਨੀਆ ਦਾ ਗਵਰਨਰ ਆ ਤੇ ਅਗਲੇ ਰਾਸ਼ਟਰਪਤੀ ਦੇ ਵਿੱਚ ਵੀ ਖੜੇ ਹੋਣ ਦੀ ਉਹ ਗੱਲ ਕਰਦੇ ਆ। ਉਹ Trump ਰਿਪਬਲਿਕਨ ਦੇ ਨਾਲ ਉਨੀ ਉਹਨਾਂ ਦੀ ਬਣਦੀ ਨਹੀਂ, ਸੋ ਉਹ ਕਹਿੰਦੇ ਕਿ ਅਸੀਂ ਉਹਨਾਂ ਤੋਂ ਬਾਹਰੇ ਹੋ ਕੇ ਵੀ ਉਹ ਕੈਨੇਡਾ ਨਾਲ ਰਿਸ਼ਤਾ ਬਣਾਉਣ ਦੇ ਲਈ ਤਿਆਰ ਆ। ਸੋ ਇਹ Economy ਨੇ ਜਿੱਥੇ ਕੈਨੇਡਾ ਦੇ ਉੱਤੇ ਪਰ ਉਹਦਾ ਬਹੁਤ ਵੱਡਾ ਫਰਕ ਪਿਆ, ਨੋ ਡਾਊਟ ਕੈਲੀਫੋਰਨੀਆ ਨੂੰ ਵੀ ਫਰਕ ਪਿਆ, ਵਾਸ਼ਿੰਗਟਨ ਨੂੰ ਵੀ ਫਰਕ ਪਿਆ, ਅਮਰੀਕਾ ਨੂੰ ਵੀ ਫਰਕ ਪਿਆ, ਕਿਉਂਕਿ Economy ਐਡੀ ਵੱਡੀ ਆ, ਉਹ ਉਹਨਾਂ ਨੂੰ ਉਹ ਫਰਕ ਬਹੁਤ ਵੱਡਾ ਨਹੀਂ ਲੱਗਣਾ। ਕੈਨੇਡਾ ਕਿਉਂਕਿ ਉਹਨਾਂ ਦੇ ਮੁਕਾਬਲੇ Economy ਬਹੁਤ ਛੋਟੀ ਆ, ਇਹਨਾਂ ਨੂੰ ਉਹਨਾਂ ਦਾ ਅਸਰ ਜਿਹੜਾ ਉਹ ਮਾੜੀ ਜਿਹੀ ਉਹਨਾਂ ਦੀ ਗੱਲ ਦਾ ਵੀ ਇੱਧਰਲੇ ਪਾਸੇ ਜਿਹੜਾ ਝਟਕਾ ਆ, ਉਹ ਬਹੁਤ ਵੱਡਾ ਲੱਗਦਾ ਜੀ।
ਐਲਬੋਜ਼ ਅਪ ਦੀ ਗੱਲ ਚੱਲੀ ਕਾਫੀ, ਟ੍ਰੇਡ ਡਿਵਰਸੀਫਿਕੇਸ਼ਨ ਦੀ ਗੱਲ ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਕਿਹਾ ਜਾ ਰਿਹਾ ਟ੍ਰੇਡ ਡਿਵਰਸੀਫਾਈ ਕਰਾਂਗੇ। ਇਹ ਨੇੜੇ ਕਿਤੇ ਸੰਭਵ ਹੈ ਜਾਂ ਕੀ ਭਵਿੱਖ 'ਚ ਹੋ ਸਕਦਾ ਕਿ ਅਮਰੀਕਾ ਕੈਨੇਡਾ ਦਾ ਛੋਟਾ ਬਿਜ਼ਨਸ ਪਾਰਟਨਰ ਹੋਵੇ, ਇਸ ਤਰ੍ਹਾਂ ਹੋ ਸਕਦਾ?
ਹੋ ਸਕਦਾ ਜੀ। ਇਹਨਾਂ ਦਾ ਬਹੁਤਾ ਕੁਝ ਹੁਣ ਅਮਰੀਕਾ ਦੇ ਉੱਤੇ ਨਿਰਭਰ ਕਰਦਾ, ਕੈਨੇਡਾ ਦੇ ਵੱਸ 'ਚ ਕੁਝ ਨਹੀਂ ਆ। ਅਮਰੀਕਾ ਦੇ ਵਿੱਚ ਹੁਣ ਜਿਹੜੀ ਮਿਡ ਟਰਮ ਇਲੈਕਸ਼ਨ ਆ, ਉਹ ਦੋ ਹਜ਼ਾਰ ਛੱਬੀ ਦੇ ਵਿੱਚ ਆ। ਉੱਥੇ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ, ਰਾਸ਼ਟਰਪਤੀ ਦੇ ਕੋਲ ਪਾਵਰਾਂ ਇੱਕ ਤਰ੍ਹਾਂ ਦੀਆਂ ਨੇ, ਪਰ ਜਿਹੜਾ ਉਹਨਾਂ ਦੀ ਕਾਂਗਰਸ ਆ, ਕਾਂਗਰਸ ਦੇ ਵਿੱਚ ਜਿਹੜੇ ਸੈਨੇਟ ਆ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ ਆ, ਉਹਦੇ ਕੋਲੇ ਪਾਵਰਾਂ ਵੱਖਰੀ ਤਰ੍ਹਾਂ ਦੀਆਂ ਨੇ, ਬਹੁਤ ਸਾਰੀਆਂ ਪਾਵਰਾਂ।
ਜੀ।
ਅਮਰੀਕਾ ਦਾ ਸਿਸਟਮ ਇਸ ਤਰ੍ਹਾਂ ਦਾ ਆ ਕਿ ਜੇ ਸਾਰਾ ਸਿਸਟਮ ਨਹੀਂ ਚਾਹੁੰਦਾ ਤਾਂ ਇਕੱਲਾ ਰਾਸ਼ਟਰਪਤੀ ਬਹੁਤ ਜ਼ਿਆਦਾ ਅੱਗੇ ਨਹੀਂ ਜਾ ਸਕਦਾ।
ਅੱਛਾ, ਮਤਲਬ ਆਪਣੇ ਪ੍ਰਧਾਨ ਮੰਤਰੀ ਵਾਲਾ ਕੰਮ ਨਹੀਂ।
ਨਹੀਂ, ਇਦਾਂ ਨਹੀਂ ਆ। ਆਪਣੇ ਹੈਗਾ ਕਿ ਪ੍ਰਧਾਨ ਮੰਤਰੀ ਸਾਡਾ ਚੁਣਿਆ ਹੋਇਆ ਨੁਮਾਇੰਦਾ ਆ।
ਜੀ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਕਿਤੇ ਚੋਣ ਲੜੀ ਆ, ਉੱਥੋਂ ਉਹ ਜਿੱਤੇ ਆ, ਤੇ ਜਿਹੜੇ ਹੈਗੇ ਆ ਬਾਕੀ ਸਾਰੇ ਮੈਂਬਰ ਪਾਰਲੀਮੈਂਟ ਨੇ, ਜਿਹਦੇ ਕੋਲੇ ਮੈਂਬਰ ਪਾਰਲੀਮੈਂਟ ਜ਼ਿਆਦਾ ਆ, ਕੁਦਰਤੀ ਤੌਰ ਤੇ ਉਹ ਉਹ ਆਪਣਾ ਬਿੱਲ ਪਾਸ ਕਰਾ ਸਕਦਾ ਸਿੱਧਾ।
ਉਹਦੀ ਸਰਕਾਰ ਹੈ।
ਇੱਥੇ ਉੱਥੇ ਥੋੜਾ ਜਿਹਾ ਸਿਸਟਮ ਵੱਖਰਾ ਆ, ਉਹ ਸਿੱਧਾ ਨਹੀਂ ਚੋਣ ਲੜਦਾ। ਜਿੰਨੇ ਉਹਨਾਂ ਦੇ ਸੈਕਟਰੀ ਨੇ ਜਾਂ ਕਹਿ ਲਓ ਕੈਬਨਿਟ ਮਿਨਿਸਟਰ ਨੇ ਜਿਹੜੇ ਉਹਨਾਂ ਦੇ, ਜਾਂ ਰਾਸ਼ਟਰਪਤੀ Trump ਆ, ਇਹਨਾਂ ਨੂੰ ਚੋਣ ਨਹੀਂ ਲੜਨੀ ਪੈਂਦੀ।
ਅੱਛਾ, ਇਹ ਫਿਰ ਚੁਣੇ ਕਿੱਦਾਂ ਜਾਂਦੇ ਆ?
ਮਤਲਬ ਇਹ ਇਹਨਾਂ ਨੂੰ ਚੁਣਦੇ ਆ, ਇਹਨਾਂ ਦੀ ਚੋਣ ਵੱਖਰੀ ਆ। ਜਿਹੜਾ ਇਲੈਕਟਰਲ ਕਾਲਜ ਆ, ਉਹ ਇਲੈਕਟਰਲ ਕਾਲਜ ਵੱਖਰਾ ਆ, ਉਹਦੇ ਮੈਂਬਰ ਆ, ਉਹ ਸਿੱਧੀ ਚੋਣ, ਮਤਲਬ ਉਹ ਉਸ ਉਸ ਇਲੈਕਟਰਲ ਕਾਲਜ ਦੇ ਵਿੱਚ ਵੋਟਾਂ ਪੈਂਦੀਆਂ, ਜਿੱਦਾਂ ਆਪਾਂ ਐਮਪੀ ਲਈ ਪਾਉਂਦੇ, ਉਹ ਜਾ ਕੇ ਚੁਣਦੇ ਆ, ਉਹ ਰਾਸ਼ਟਰਪਤੀ ਚੁਣ ਲੈਂਦੇ ਆ। ਤੇ ਉਹਦੇ ਤੋਂ ਬਾਅਦ ਫਿਰ ਰਾਸ਼ਟਰਪਤੀ ਨੋਮੀਨੇਟ ਕਰਦਾ ਵੀ ਮੈਂ ਇਹਨੂੰ ਡਿਫੈਂਸ ਸੈਕਟਰੀ ਲਾਤਾ, ਇਹਨੂੰ ਪੀਟ ਹੈਗਸੈਥ ਨੂੰ ਲਾਤਾ, ਕਾਸ਼ ਪਟੇਲ ਨੂੰ ਲਾਤਾ, ਇਹਨੂੰ ਲਾ ਦਿੱਤਾ।
ਅੱਛਾ, ਉਹ ਬੰਦਾ ਐਮਪੀ ਹੋਵੇ ਨਾ ਹੋਵੇ ਮੈਟਰ ਨਹੀਂ ਕਰਦਾ।
ਹਾਂ, ਉਹਦਾ ਕੋਈ ਮੈਟਰ ਨਹੀਂ ਕਰਦਾ, ਉਹ ਹੁੰਦਾ ਹੀ ਨਹੀਂ।
ਅੱਛਾ ਜੀ।
ਉਹਨੂੰ ਫਿਰ ਉਹ ਜਦੋਂ ਚੁਣ ਲਏ ਜਾਂਦੇ ਆ ਤੇ ਜਿਹੜਾ ਜਿਹੜਾ ਦੂਜੇ ਨੇ, ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਆ ਤੇ ਜਿਹਨੂੰ ਇਹ ਕਾਂਗਰਸ ਕਹਿ ਦਿੰਦੇ ਆ, ਤੇ ਸੈਨੇਟ ਆ, ਉਹ ਬਿਲਕੁਲ ਵੱਖਰੇ ਆ।
ਅੱਛਾ ਜੀ।
ਔਰ ਜਿਹੜੀ ਸੈਨੇਟ ਦੇ ਵਿੱਚ ਸੌ ਸੀਟ ਆ, ਪੰਜਾਹ ਸਟੇਟ ਨੇ ਹਰੇਕ ਜਿਹੜੇ ਵਿੱਚੋਂ ਦੋ, ਦੂਜੇ ਜਿਹੜੇ ਹੈਗੇ ਨੇ ਉਹ ਚਾਰ ਸੌ ਪੈਂਤੀ ਸ਼ਾਇਦ ਕੁਛ ਉਹਨਾਂ ਦਾ ਨੰਬਰ ਆ ਉਹਨਾਂ ਦਾ। ਹੁਣ ਉੱਥੇ ਜਿਹੜੀ ਹਾਊਸ ਆਫ ਰਿਪਰੈਜ਼ੈਂਟੇਟਿਵ ਆ, ਜਿੱਦਾਂ ਹੁਣ ਉੱਥੇ ਸਾਰਾ ਕੁਝ ਰੁਕਿਆ ਪਿਆ, ਉਹ ਹਾਊਸ ਆਫ ਰਿਪਰੈਜ਼ੈਂਟੇਟਿਵ ਹਰ ਦੋ ਸਾਲ ਬਾਅਦ ਚੁਣਿਆ ਜਾਣਾ, ਰਾਸ਼ਟਰਪਤੀ ਚਾਰ ਸਾਲ ਬਾਅਦ ਚੁਣਿਆ ਜਾਣਾ, ਹੁਣ ਚੁਣਿਆ ਗਿਆ। ਹੁਣ ਛੱਬੀ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵ ਸਾਰੇ ਦਾ ਸਾਰਾ ਬਦਲ ਜਾਣਾ। ਬਦਲ ਜਾਣਾ ਮਤਲਬ ਕਿ ਸਾਰੇ ਅਮਰੀਕਾ ਨੇ ਵੋਟਾਂ ਪਾ ਕੇ ਉਹਨੂੰ ਬਦਲ ਸਕਦਾ। ਜਿਹੜੀ ਸੈਨੇਟ ਆ, ਸੈਨੇਟ ਦੇ ਵਿੱਚ ਜਿਹੜਾ ਸੌ ਮੈਂਬਰ ਆ, ਉਹਦੇ ਵਿੱਚੋਂ ਤੀਹ ਜਣੇ, ਮਤਲਬ ਤੀਹ ਜਾਂ ਤੇਤੀ, ਮਤਲਬ ਵਨ ਥਰਡ ਜਿਹੜਾ ਆ ਉਹ ਉਹ ਛੇ ਸਾਲ ਲਈ ਚੁਣੀ ਜਾਂਦੀ ਹੈ ਸੈਨੇਟ।
ਅੱਛਾ ਜੀ। ਅੱਛਾ ਜੀ।
ਹਾਊਸ ਆਫ ਰੈਪ ਜਿਹੜਾ ਉਹ ਦੋ ਸਾਲ ਦੇ ਲਈ, ਸੈਨੇਟ ਛੇ ਸਾਲ ਦੇ ਲਈ। ਇਹਨਾਂ ਨੇ ਫਿਰ ਉਹਨਾਂ ਦੇ ਵਿੱਚੋਂ ਮਤਲਬ ਸੌ ਦੇ ਵਿੱਚੋਂ ਲਗਭਗ ਤੇਤੀ ਦੀਆਂ ਵੋਟਾਂ ਹੁਣ ਪੈਣੀਆਂ ਛੱਬੀ ਦੇ ਵਿੱਚ, ਫਿਰ ਅਠਾਈ ਦੇ ਵਿੱਚ, ਤੇ ਇਦਾਂ ਚੱਲਦਾ ਉਹ। ਇਹ ਸਾਰੇ ਦੇ ਸਾਰੇ ਬਦਲੀ ਜਾਣੇ ਆ। ਜੇ ਇਹਦੇ ਵਿੱਚ ਡੈਮੋਕ੍ਰੈਟ ਜ਼ਿਆਦਾ ਹੋ ਜਾਂਦੇ ਆ ਜਾਂ ਜਿੱਦਾਂ ਫਿਰ ਰਾਸ਼ਟਰਪਤੀ ਦੇ ਕੋਲ ਉਨੇ ਜ਼ਿਆਦਾ ਫੈਸਲੇ ਲੈਣ ਦੀ ਤਾਕਤ ਨਹੀਂ ਰਹਿ ਜਾਂਦੀ। ਸੋ ਉਸ ਇਲੈਕਸ਼ਨ ਦੇ ਉੱਤੇ ਜਾਂ ਇਹਨਾਂ ਦੀਆਂ ਪਾਲਿਸੀਜ਼ ਦੇ ਨਾਲ ਕਿੰਨਾ ਕੁ ਇਫੈਕਟ ਹੁੰਦਾ ਆ, ਲੋਕ ਕਿੰਨਾ ਕੁ ਸਾਥ ਦਿੰਦੇ ਆ, ਇਹ ਸਾਰੇ ਫੈਕਟਰ ਜਿਹੜੇ ਆ ਉਹ ਤੈਅ ਕਰਦੇ ਆ ਕਿ ਉਹਨਾਂ ਦੀ ਵਿਦੇਸ਼ ਨੀਤੀ ਕੀ ਹੁੰਦੀ ਆ ਤੇ ਉਹ ਕਿੱਧਰਲੇ ਪਾਸੇ ਨੂੰ ਜਾਂਦੀ ਆ, ਕੈਨੇਡਾ ਦੇ ਨਾਲ ਉਹਨਾਂ ਦੇ ਸਬੰਧ ਜਿਹੜੇ ਕਿਸ ਤਰ੍ਹਾਂ ਦੇ ਬਣਦੇ ਆ। ਅਜੇ ਤੱਕ ਲੱਗਦਾ ਕਿ ਜੇ ਇਸ ਪਾਸੇ ਨੂੰ ਰਾਸ਼ਟਰਪਤੀ ਟਰੰਪ ਜਾ ਰਹੇ ਆ, ਉਹਨਾਂ ਦੇ ਆਪਣੇ ਵੀ ਬਹੁਤੇ ਮੈਂਬਰ ਰਿਪਬਲਿਕਨ ਵੀ ਉਹਨਾਂ ਦੀ ਗੱਲ ਦੇ ਨਾਲ ਨਹੀਂ। ਉਹ ਸਿੱਧੇ ਇੱਕ ਮਤਲਬ ਇੱਕ ਕਲੀਅਰ ਕੱਟ ਮੈਸੇਜ ਦੇ ਰਿਹਾ ਕਿ ਜਿਹੜਾ ਮੇਰੀ ਸੋਚ ਦੇ ਨਾਲ ਚੱਲਦਾ ਉਹ ਮੇਰੇ ਨਾਲ ਆ, ਬਾਕੀ ਸਾਰੇ ਪਾਸੇ ਕਰ ਦਿਓ। ਚਾਹੇ ਉਹ ਰਿਪਬਲਿਕਨ ਆ, ਉਹਨਾਂ ਦੇ ਅੰਦਰ ਉਹਨਾਂ ਨੇ ਜਿਹੜੀਆਂ ਸੰਸਥਾਵਾਂ ਨੇ, ਫੈਡਰਲ ਰਿਜ਼ਰਵ ਆ, ਉਹਦੇ ਵਿੱਚ ਵੀ ਇੰਟਰਫੀਅਰ ਕੀਤਾ ਜਿਹੜਾ ਕਿ ਪਹਿਲਾਂ ਕਿਸੇ ਰਾਸ਼ਟਰਪਤੀ ਨੇ ਨਹੀਂ ਕੀਤਾ। ਜਿਹੜੇ ਉਹਨਾਂ ਦੇ ਗਵਰਨਰ ਸੀਗੇ ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਜਰੋਮ ਪੋਵਲ ਜਿਹੜੇ ਫੈਡ ਚੇਅਰ ਨੇ ਉਹਨਾਂ ਦੇ ਉੱਤੇ ਮਜ਼ਾਕ ਕੀਤਾ। ਉਹਨਾਂ ਨੇ ਜਿਹੜਾ ਇਹਨਾਂ ਦਾ ਡਿਫੈਂਸ ਡਿਪਾਰਟਮੈਂਟ ਸੀ ਉਹਦਾ ਨਾਮ ਵਾਰ ਡਿਪਾਰਟਮੈਂਟ ਰੱਖ ਦਿੱਤਾ। ਵੱਡੀਆਂ ਤਬਦੀਲੀਆਂ ਕੀਤੀਆਂ। ਹੁਣ ਇਹ ਕਦੋਂ ਕੁ ਤੱਕ ਕਰਦੇ ਰਹਿੰਦੇ ਆ ਤੇ ਕਦੋਂ ਕਿ ਰੁਕਦੀ ਆ, ਇਸ ਗੱਲ ਤੇ ਨਿਰਭਰ ਕਰਦਾ ਕਿ ਕੈਨੇਡਾ ਦੇ ਨਾਲ ਰਿਸ਼ਤੇ ਕਿਸ ਤਰ੍ਹਾਂ ਦੇ ਬਣਦੇ ਆ।
ਪਰ ਮਿਡ ਟਰਮ ਇਲੈਕਸ਼ਨ 'ਚ ਜੇ ਡੈਮੋਕ੍ਰੈਟਿਕ ਮੈਜੋਰਟੀ ਦੇ ਨੇੜੇ ਪਹੁੰਚ ਜਾਂਦੇ ਹੈਗੇ, ਤਾਂ ਇਹ ਇਹ ਵੀ ਹੋ ਸਕਦਾ ਵੀ ਜਿਹੜੇ ਰਿਪਬਲਿਕਨ ਟਰੰਪ ਨਾਲ ਸਹਿਮਤ ਨਹੀਂ, ਉਹ ਕੈਨੇਡਾ ਨੂੰ ਰਿਲੀਫ ਦੇਣ ਵਾਲੇ ਪਾਸੇ ਕੋਈ ਬਿੱਲ ਉਸ ਤਰ੍ਹਾਂ 'ਚ ਸਪੋਰਟ ਕਰ ਸਕਦੇ ਉੱਥੇ ਤਾਂ?
ਕਿਉਂਕਿ ਜਿਹੜਾ ਫੈਸਲਾ ਉਹ ਰਾਸ਼ਟਰਪਤੀ ਦੇ ਕੋਲ ਆ, ਕਰਨਾ ਉਹਨੇ ਹੀ ਆ, ਜਿਹੜੀ ਚਾਹੇ ਫੰਡਿੰਗ ਦੇ ਬਿੱਲ, ਚਾਹੇ ਵਿਦਇਨ ਉਹਨਾਂ ਦੇ ਆਪਣੇ ਦੇਸ਼ ਦੇ ਵਿੱਚ ਵੀ ਜੋ ਕੁਝ ਹੋ ਰਿਹਾ ਆ। ਪਰ ਉਹ ਰਾਸ਼ਟਰਪਤੀ ਟਰੰਪ ਕਰ ਕੀ ਰਹੇ ਆ ਕਿ ਉਹ ਪਾਲਿਸੀਜ਼ ਇਦਾਂ ਦੀਆਂ ਲੈ ਕੇ ਆ ਰਹੇ ਆ ਜਿਹਦੇ ਨਾਲ ਸਾਰਾ ਕੁਝ ਉਹਨਾਂ ਦੇ ਪੱਖ 'ਚ ਹੀ ਜਾਊਗਾ। ਜਿੱਦਾਂ ਉਹਨਾਂ ਨੇ ਹੁਣ ਕਹਿ ਦਿੱਤਾ ਕਿ ਜਿਹੜਾ ਇਹਨਾਂ ਦਾ ਇਹ ਡਿਫੈਂਸ ਵਾਰ ਡਿਪਾਰਟਮੈਂਟ ਆ, ਜਾਂ ਉਹਨਾਂ ਨੇ ਇਹ ਕਹਿ ਦਿੱਤਾ ਕਿ ਇਹ ਜਿੰਨੇ ਟੌਪ ਦੇ ਅਫੀਸ਼ੀਅਲਸ ਨੇ ਇਹ ਕੋਈ ਵੀ ਇਨਫੋਰਮੇਸ਼ਨ ਬਾਹਰ ਨਹੀਂ ਲੀਕ ਕਰਨਗੇ। ਇਹ ਨਹੀਂ ਕਿ ਬਾਹਰਲੇ ਦੇਸ਼ ਦੇ ਵਿੱਚ, ਉਹਨਾਂ ਨੂੰ ਕਿਹਾ ਕਿ ਤੁਸੀਂ ਸਿੱਧਾ ਸਿੱਧਾ ਕੰਟਰੈਕਟ ਸਾਈਨ ਕਰੋ ਸਾਡੇ ਨਾਲ।
ਵੀ ਤੁਹਾਨੂੰ ਐਗਰੀਮੈਂਟ ਕਰਨਾ ਪਊਗਾ, ਉਹਦਾ ਨਾਂ ਰੱਖਿਆ ਐਨ ਡੀ ਏ ਸ਼ਾਇਦ ਉਹਨਾਂ ਨੇ, ਕਿ ਇਹ ਤੁਸੀਂ ਸਾਡੇ ਨਾਲ ਸਾਈਨ ਕਰੋ, ਤੁਸੀਂ ਕੋਈ ਜਾਣਕਾਰੀ ਪੱਤਰਕਾਰਾਂ ਨੂੰ ਵੀ ਨਹੀਂ ਦੇਣੀ ਤੇ ਬਾਕੀਆਂ ਨੂੰ ਵੀ ਨਹੀਂ ਦੇਣੀ।
ਜੀ। ਅੱਛਾ ਜੀ।
ਵੀ ਜਿਹੜੀ ਗੱਲ ਉਹਨਾਂ ਦੇ ਉਸ ਡਿਫੈਂਸ ਦੇ ਵਿੱਚ ਹੋ ਰਹੀ ਹੈ, ਉਹ ਸਿਰਫ ਉਹਨਾਂ ਨੂੰ ਹੀ ਪਤਾ ਹੋਊਗੀ, ਬਾਹਰ ਕਿਸੇ ਨੂੰ ਨਹੀਂ। ਜਿਹੜੀ ਇਨਫੋਰਮੇਸ਼ਨ ਪਬਲਿਕ ਨਹੀਂ ਹੈ, ਉਹ ਬਿਨਾਂ ਆਗਿਆ ਤੋਂ ਸ਼ੇਅਰ ਨਹੀਂ ਕੀਤੀ ਜਾ ਸਕਦੀ। ਇਹ ਉਹਨਾਂ ਨੇ ਮਤਲਬ ਸਾਫ਼ ਤੌਰ ਦੇ ਉੱਤੇ ਇਹ ਸਪਸ਼ਟ ਕਰ ਦਿੱਤਾ। ਹੁਣ ਇਹ ਵੀ ਅੜੇ ਆਪਣੀ ਥਾਂ ਦੇ ਉੱਤੇ, ਜਿਹੜੀ ਹੁਣ ਇਸ ਵੇਲੇ ਸ਼ਟਡਾਊਨ ਚੱਲ ਰਿਹਾ, ਜਿਹੜਾ ਕਿ ਆਹ ਮਤਲਬ ਚੱਲਿਆ ਪਿੱਛੇ, ਸੋ ਉਹ ਵੀ ਅੜੇ ਆ। ਇਸ ਗੱਲ ਦੇ ਉੱਤੇ ਕਾਫੀ ਨਿਰਭਰ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ। ਪਰ ਜੇ ਇਸ ਤਰੀਕੇ ਦੇ ਨਾਲ ਰਾਸ਼ਟਰਪਤੀ Trump ਦੀਆਂ ਪਾਲਿਸੀਜ਼ ਨੇ ਕਿ ਇੰਨੇ ਸੌ ਪਰਸੈਂਟ ਟੈਰਿਫ ਲਾ ਦਿਓ, ਇਹ ਸਾਰੇ ਕੁਝ ਨਾਲ ਦੁਨੀਆ ਹਿੱਲ ਜਾਊਗੀ, ਪਰ ਅਮਰੀਕਨ ਸਿਸਟਮ ਇੰਨੀ ਆਗਿਆ ਨਹੀਂ ਦਿੰਦਾ ਕਿ ਇਹ ਕਿਸੇ ਥਾਂ ਨੂੰ ਜਿਹੜਾ ਸਾਰੇ ਕੁਝ ਨੂੰ ਸ਼ੇਕ ਕਰ ਦੇਵੇ ਇੱਕ ਤਰੀਕੇ ਦੇ ਨਾਲ। ਜਿੰਨੇ ਇਹਨਾਂ ਦੇ ਐਗਜ਼ੀਕਿਊਟਿਵ ਆਰਡਰ ਨੇ Trump ਦੇ, ਸਾਰੇ ਕੋਰਟ ਦੇ ਵਿੱਚ ਚੈਲੰਜ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਫੈਸਲੇ ਹੁੰਦੇ ਆ, ਹੋ ਸਕਦਾ ਸਾਰਾ ਕੁਝ ਠੀਕ ਠਾਕ ਹੋ ਜਾਏ।
ਅਖੀਰ ਦੇ ਵਿੱਚ ਬਿੱਲ ਸੀ ਫਾਈਵ ਲਿਆਈ ਫੈਡਰਲ ਸਰਕਾਰ ਕਿ ਇੱਥੇ ਇਨਫਰਾਸਟ੍ਰਕਚਰ ਪ੍ਰੋਜੈਕਟ ਬਣਨਗੇ, ਪੋਰਟਸ ਦੀ ਕਪੈਸਿਟੀ ਦੁੱਗਣੀ ਹੋ ਜਾਣੀ ਹੈ, ਐਲ ਐਨ ਜੀ ਜਰਮਨ ਨੂੰ ਭੇਜਿਆ ਕਰਨੀ ਆ ਤੇ ਪਾਈਪਲਾਈਨ ਵੀ ਚਰਚਾ ਦੇ ਵਿੱਚ ਆ। ਕੀ ਕੈਨੇਡਾ 'ਚ ਜਿੰਨੇ ਕੁ ਬੈਰੀਅਰ ਪਿਛਲੇ ਸਮੇਂ ਦੌਰਾਨ ਦੇਖੇ ਆ, ਕੀ ਇਹ ਸੰਭਵ ਆ ਕਿ ਇਹ ਜਿਵੇਂ ਗੱਲ ਕੀਤੀ ਜਾ ਰਹੀ ਹੈ ਉਵੇਂ ਨੇਪਰੇ ਚੜ੍ਹ ਜਾਣਗੇ? ਤੇ ਨੰਬਰ ਦੋ ਤੇ U S M C A the review ਹੋਣਾ ਨੈਕਸਟ ਈਅਰ, ਉਹ 'ਚ ਕੋਈ ਤਬਦੀਲੀਆਂ ਵਾਲੇ ਪਾਸੇ ਡੋਨਲਡ Trump ਜਾ ਸਕਦੇ ਨੇ? ਤੇ ਨਾਲੋਂ ਨਾਲ ਪ੍ਰਧਾਨ ਮੰਤਰੀ ਦੀ ਮੀਟਿੰਗ ਵੀ ਹੈ ਮੰਗਲਵਾਰ ਨੂੰ, ਤਾਂ ਇਹਦੇ 'ਚ ਕੋਈ ਸਾਰੇ ਕਾਸੇ 'ਚ ਕੋਈ ਚੰਗੀ ਖਬਰ ਕੈਨੇਡੀਅਨ Economy ਲਈ ਹੋ ਸਕਦੀ ਹੈ?
ਬਿਲਕੁਲ ਜੀ, ਇਹ ਕੁਦਰਤੀ ਤੌਰ ਤੇ ਜਿੱਦਾਂ ਉਹਨਾਂ ਨੇ ਜੌਨ ਸ਼ਰੇ ਸੀ ਸ਼ਾਇਦ ਉਹਨਾਂ ਦਾ ਨਾਂ, ਜਿਹੜੇ ਆਪਣੇ ਕੁਬੈਕ ਵਾਲੇ ਸਾਬਕਾ ਪ੍ਰੀਮੀਅਰ ਸੀਗੇ, ਵੀ ਵੀਹ ਸਾਲਾਂ ਨੂੰ ਜਿਹੜੀ ਉਹਨਾਂ ਦੀ ਗੱਲ ਬਹੁਤ ਇੰਪੋਰਟੈਂਟ ਆ ਕਿ ਅਸੀਂ Trump ਦੇ ਧੰਨਵਾਦੀ ਹੋਵਾਂਗੇ ਕਿ ਤੁਸੀਂ ਚੰਗਾ ਕੀਤਾ, ਸਾਡੇ ਤੇ ਸਖਤੀ ਕੀਤੀ ਤੇ ਅਸੀਂ ਆਪਣਾ ਸੋਚਿਆ।
ਜੀ
ਹੁਣ ਜਿੰਨੇ ਇਹ ਢਿੱਲੇ, ਜਿਹੜੇ ਲੇਜ਼ੀ ਉਹਨਾਂ ਨੇ ਸ਼ਬਦ ਵਰਤਿਆ ਸਾਡੇ ਕੈਨੇਡੀਅਨਸ ਦੇ ਲਈ, ਜਿਹੜੇ ਇਹ ਸਿਸਟਮ ਦੇ ਵਿੱਚ ਚਲਾ ਰਹੇ ਸੀ, ਜਿਹੜੇ ਜਿੰਨੇ ਡਿਲੇ ਸੀ ਉਹਦੇ ਵਿੱਚ, ਜਿੰਨੇ ਉਹ ਪ੍ਰੋਜੈਕਟ ਕੀਤੇ ਜਾ ਰਹੇ ਆ, ਕੁਦਰਤੀ ਤੌਰ ਦੇ ਉੱਤੇ ਤੇਜ਼ ਵੀ ਕਰਨਗੇ, ਨਵੀਂ ਇੰਡਸਟਰੀ ਵੀ ਲਾਉਣਗੇ।
ਜੀ
ਜਿੱਦਾਂ ਅਸੀਂ ਪਹਿਲਾਂ ਵੀ ਗੱਲ ਕਰਦੇ ਸੀ, ਜਿਹੜੀ ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਆ ਉਹਨੂੰ ਵੀ ਵਧਾਉਣਗੇ ਔਰ ਕੋਸ਼ਿਸ਼ ਕਰਨਗੇ ਕਿ ਸਾਡੀ ਡਿਪੈਂਡੈਂਸੀ ਬਾਹਰ ਜਿਹੜੇ ਦੂਜੇ ਮੁਲਕ ਆ ਉਹਨਾਂ ਦੇ ਉੱਤੇ ਘੱਟ ਰਹੇ, ਜਾਂ ਇਹ ਇਸ ਹਾਲਤ ਦੇ ਵਿੱਚ ਹੋ ਸਕਣ ਕਿ ਕਿਸੇ ਨਾਲ ਨੈਗੋਸ਼ੀਏਟ ਕਰਕੇ ਆਪਣੀ ਗੱਲ ਮਨਾ ਸਕਣ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।